ਓ ਮੇਜਰਾ, ਓਏ ਆ ਜਾ, ਮਸਾਂ ਰੇ ਮਿਲਿਆ, ਚਾ ਚੜਿਆ ਪਿਆ ਈ ਤਾਂ
ਹਾਂ, ਉਹ ਤੂੰ ਫੇਰ ਲੈ ਆ ਝਗੜਾ ਜਿਹਾ ਭਰ ਕੇ ਯਾਰ, ਰੇਹ ਦਾ ਰੋਜ਼ ਹੀ ਲਿਆਉਣਾ ਯਾਰ ਤੂੰ।
ਕਾਹਦਾ ਛੱਡ। ਉਹ ਮਸਾਂ ਤਾਂ ਰੇ ਮਿਲਿਆ ਅੱਜ।
ਉਹ ਮੈਥੋਂ ਨੀ ਡੇਦਾ ਰੇਹ ਰੂ ਦਾ।
ਉਹ ਤੂੰ ਛੱਟਣਾ ਪਊਗਾ, ਆ ਜਾ ਓਏ, ਆ ਜਾ ਯਾਰ ਤੂੰ ਚੱਕ।
ਨਹੀਂ ਨਹੀਂ ਯਾਰ, ਮੈਥੋਂ ਨੀ ਡੇਦਾ ਰੇਹ ਰੂ ਤਾਂ। ਓਏ ਨਹੀਂ ਯਾਰ, ਤੂੰ ਰੋਜ਼ ਲੈ ਕੇ ਆ ਜਾਂਦਾ ਯਾਰ।
ਮੈਂ ਹੋ ਓਏ ਹੋਰ ਲਿਓ ਇੱਕ ਜੀਪ ਭਰ ਕੇ ਮਸਾਂ।
ਓਏ ਯਾਰ, ਤੂੰ ਪਰਾਲੀ 'ਚ ਰੇਹ ਚਾਈ ਜਾਂਦਾ ਮੈਥੋਂ।
ਉਹ ਮਸਾਂ ਲੋਟ ਆਇਆ ਬਾਣੀਏ ਰੇਸ ਪਰਾਲੀ ਕਿਹੜੀ ਪਰਾਲੀ, ਚੱਕ ਚੱਕ ਜਾ ਤੂੰ।
ਲੈ ਯਾਰ ਰੇਹ ਯਾਰ, ਕੀ ਚੱਕ ਲਾਈ ਆ ਯਾਰ।
ਪਹਿਲਾਂ ਮੈਥੋਂ ਤੁਸੀਂ ਨਹੀਂ ਲੋਟ ਆਉਂਦੇ, ਪਹਿਲਾਂ ਰੇਹ ਮਸਾਂ ਲਿਆਈਦਾ, ਗਾਹਾਂ ਫੁੱਫੜ ਤੁਸੀਂ ਬਣ ਜਾਂਦੇ ਹੋਗੇ।
ਬਾਬਾ ਯਾਰ ਭਰਾਵਾ ਤੇ ਰੇਹ ਚਾਈ ਜਾਂਦਾ।
ਚੱਲ ਰੇ ਸਿੱਟ ਗਏ ਵੱਡਾ ਸਿਆਣਾ। ਪਾ ਓ ਮੇਜਰਾ ਰੇ।
ਓ ਲੈ ਓ ਜੱਟ,
ਹਾਂ ਪਾ ਰੇ ਕਰਾਂ ਕਿਣ ਕਿਣ ਰੱਖਤੀਆਂ ਬੋਰੀਆਂ ਮੇਜਰਾ ਅੱਜ ਤਾਂ ਓਏ।
ਲੈ ਵੀ ਜੱਟ, ਦੂਜਾ ਕਰ ਝੋਲਾ।
ਹਾਂ ਉਹ ਲੈ ਫੜ ਤੂੰ, ਪਾ ਕੇ ਨਾ ਰੇ ਪਾ, ਚੱਲ ਗਏ ਸਿੱਟਣ। ਚੱਲ ਭਗਾੜ ਪਾ ਦੇ ਕਰਾਂ ਹੁਣ, ਬਰੋਲੇ ਠਾ ਦੇ, ਮਸਾਂ ਮਿਲਿਆ ਰੇ ਹੈ।
ਚਲ ਆ ਇੱਧਰ ਹੀ ਚੱਲਣਾ ਐਸੇ ਜੀ।
ਉਹ ਪਰਾਲੀ ਪਰੂਲੀ ਜੀ ਸਿੱਟ ਦੇ, ਚੱਲ ਕੇਰਾਂ। ਲੈ ਮੇਜਰਾ ਭਗਾੜ ਪਾ ਦੇ ਰੇ ਸੜ ਸੜ ਕੇਰਾਂ।
ਉਹ ਮਹਾ ਬਰੋਲੇ ਠਾਵਾਂਗੇ ਚਾਚਾ, ਗੱਲ ਕਿਹੜੀ ਕਰਦਾ ਯਾਰ, ਬਰੋਲੇ ਜਮਾ ਠਾਵਾਂਗੇ।
ਹਾਂ ਠਾ ਦੇ ਪਰੋਲੇ, ਹੁਣ ਹੋ ਪਰਾਲੀ ਵਿੱਚ ਦੀ ਸੱਤਰ ਮਣ ਦੀ ਕੱਢਾਂਗਾ, ਸੱਤਰ ਦੀ।
ਹੋਰ
ਉਹ ਲਾਣੇਦਾਰਾ ਨੈਤੀ ਪਰਾਲੀ ਚ ਰੇਹ ਸਿੱਟੀ ਜਾਂਦਾ ਰਹਿਣਾ ਗਾ, ਇਹ ਕਿੱਥੋਂ ਹੋਈ ਤੇਰੀ?
ਉਹ ਪਹਿਲਾਂ ਤਾਂ ਇਹਨੇ ਨਹੀਂ ਯਾਰ ਕੋਈ ਸਿੱਟਣ ਦਿੱਤਾ, ਕਹਿੰਦਾ ਰੋਜ਼ ਰੇਹ ਲਿਆਉਣਾ ਹੈਗਾ, ਤੇ ਤੁਹਾਡੀ ਨਿਗਾਹ ਸਾਡੇ ਰੇਹ 'ਚ ਹੀ ਹੈ,
ਅੱਛਾ, ਨਿਗਾਹ ਰੇਹ ਜੀ ਹੋਣੀ ਆ, ਪਰਾਲੀ ਸਿੱਟੀ ਨੇ ਤੇ ਹੋਊਗਾ ਕੀ ਯਾਰ?
ਉਹ ਭਰਾਵਾ ਸਾਨੂੰ ਕੰਮ ਕਰ ਲੈਣ ਦੇ ਤੇ ਤੂੰ ਆਦਾ ਜਾ, ਤੂੰ ਤਾਂ ਵਿਹਲਾ ਹੈਗਾ, ਸਾਨੂੰ ਕਰ ਲੈਣ ਦੇ।
ਕੁਛ ਵੀ ਨਹੀਂ ਕਰਨ ਦਿੰਦੇ ਮੇਜਰਾ।
ਇਹ ਲਿਆ ਜ਼ਿਮੀਂਦਾਰ ਦਾ
ਇੱਥੇ ਆ ਜਾਣੇ ਚੱਕ ਕੇ ਕਿਸੇ ਨੂੰ ਚੰਗੇ ਬੂਟ ਬਾਟ ਪਾ ਕੇ ਆ ਜਾਂਦੇ ਤੁਸੀਂ, ਕਰ ਲੈਣ ਦੇ ਕੰਮ।
ਬਾਈ ਆਉਣੇ ਆ ਇਹ ਹੁਣ ਭੈਣ ਸਾਡੀਆਂ ਕਣਕਾਂ ਦੇਖੋ ਤੁਸੀਂ,
ਸਾਡੀ ਕਣਕ ਅੱਗੇ ਆ ਦੇਖ ਲੈ ਕੀ ਹਾਲ ਹੋਇਆ ਪਿਆ।
ਓਏ ਤੁਹਾਡੀ ਕਣਕ ਦੀ ਅੱਗ ਲਾ ਕੇ ਮਚਾਲੀ, ਅਸੀਂ ਕੀ ਕਰਗੇ ਯਾਰ ਫਿਰ?
ਪਰ ਇਹ ਇੰਨਾ ਪਾਈ ਜਾਂਦੇ, ਖਰਾਬ ਕਰੀ ਜਾਂਦੇ ਆ। ਫਿਰ ਤੁਸੀਂ ਸਰਕਾਰ ਮੂਹਰੇ ਧਰਨਾ ਲਾਓ ਯਾਰ,
ਸਾਨੂੰ ਚਿਹਡਾਂ ਨਾ ਕਰਿਆ ਕਰੋ, ਚਿਹਡਾਂ
ਤੇ ਏਡਾ ਕਿਉਂ ਨਾ ਕਰ ਗਏ?
ਆ।
ਆਹ ਦੇਖ
ਹਾਂ ਆਹ ਦੇਖ ਲੈ ਪਰਾਲੀ ਪਈ, ਸਾਡਾ ਸੱਤਵਾਂ ਗੱਟਾ ਲੱਗ ਗਿਆ, ਕੀ ਕਰਗੇ? ਆਹ ਦੇਖ ਲਾ, ਆਹ ਦੇਖ ਲਾ, ਆਹ ਦੇਖ ਲੈ, ਏਡੀ ਏਡੀ ਪਰਾਲੀ ਪਈ ਆ, ਦੇਖ ਕੀ
ਬਰੋਲੇ ਠਾਈ ਜਾਂਦੇ ਆ, ਦੇਖ ਲੈ ਹਾਲਤ ਦੇਖ ਲੈ ਸਾਡੀ। ਆ ਦੇਖ
ਅੱਗ ਲਾ ਲੈਂਦੇ, ਅੱਗ ਲਾ ਦਿੰਦੇ।
ਕਰਗੇ? ਓਏ ਅੱਗ ਤੇਰੇ ਵਰਗੇ ਪਰਚਾ ਪਵਾਉਣ ਜਾਂਦੇ ਆ ਫਿਰ ਸਹਿਣੇ ਜਾ ਕੇ ਥਾਣੇ 'ਚ ਯਾਰ, ਕੀ ਕਰਗੇ ਅਸੀਂ?
ਕੀ ਦੱਸ ਦਿੰਦੇ ਆ ਕੀ ਕਰਕੇ ਦੱਸ, ਕਿੱਧਰ ਕਿੱਧਰ ਹੋਈ ਅਸੀਂ।
ਸਹਿਣੇ 'ਚ ਜਾ ਕੇ ਨਾਲੇ ਹੋਰ
ਉਹ ਚਾਚਾ ਆਹ ਤਾਂ ਕਰਾ ਝੋਲਾ ਯਾਰ, ਜੇ ਡਕਰਾਈ ਇਹਨਾਂ ਤੋਂ
ਹਾਂ ਚਿਹਡਾਂ ਕਾਹਦੀਆਂ, ਲੋਕਾਂ ਦੀ ਨਹੀਂ ਗੱਲ ਸੁਣੀ ਦੀ ਹੁੰਦੀ
ਗੱਲ ਕਿਉਂ ਨਾ ਸੁਣਾ। ਦੇਖ ਲੈ ਯਾਰ ਚਾਚਾ, ਜੇ ਡਕਰੀਆਂ ਕੋਲੇ ਖੜੀ।
ਕਰ।
ਉਹ ਮੱਕੀ ਬੀਜ ਦੇ ਲਾਣੇਦਾਰਾ, ਤੂੰ ਮੰਨ ਜਾ ਮੇਰੀ ਗੱਲ।
ਉਹ ਉਹ ਮੱਕੀ ਕਾਹਦੇ ਨਾਲ ਬੀਜ ਗਏ?
ਉਹ ਭਰਾਵਾ ਮੈਥੋਂ ਡੇ ਰੇਰੂ ਆ ਸੱਟ ਲੋ।
ਉਹ ਮੇਜਰਾ, ਇਹਨਾਂ ਦੀ ਨਹੀਂ ਗੱਲ ਸੁਣੀ ਦੀ ਹੁੰਦੀ, ਮੇਰੀ ਗੱਲ ਸੁਣ ਪੂਰੀ।
ਉਹ ਮੱ
ਹਾਂ
ਇਹ ਤਾਂ ਆਪਾਂ ਵੀਹ ਹਜ਼ਾਰ ਰੁਪਏ ਦਾ ਤੇ ਕਿੱਲੇ ਦਾ ਖਰਚ ਕਰ ਲਿਆ ਕਣਕ ਤੇ, ਹੁਣ ਇਹ ਬਹਾਉਣ ਨੂੰ ਫਿਰਦੇ ਆ ਤੈਨੂੰ।
ਠੀਕ ਹੈ। ਓਏ ਆਹ ਦੇਖ ਲੈ ਯਾਰ, ਉਹਦੇ ਖੁੰਡ ਤੇ ਮੇਰਾ ਜੀਣਾ ਦੁੱਬਰ ਕਰਿਆ ਪਿਆ ਇਹਨਾਂ ਦਾ।
ਉਹ ਇਹਨਾਂ ਤੋਂ ਕੀ ਲੈਣਾ ਤੂੰ? ਜਦੋਂ ਮਾੜੇ ਦਿਨ ਹੁੰਦੇ ਆ ਨਾ, ਫਿਰ ਤਾਂ ਚਿਹਡਾਂ ਕਰਦੇ ਇਹ ਜੀ।
ਮੈਥੋਂ ਮੈਥੋਂ ਨਹੀਂ ਮੈਥੋਂ ਡਿੱਗਦਾ ਰੇਹ ਵਿੱਚ ਪਰਾਲੀ ਸਟੇਜ ਨਾ ਰੇਹ ਮੈਥੋਂ ਯਾਰ।
ਲੋਕਾਂ ਦੀ ਨਹੀਂ ਸੁਣੀ ਦੀ। ਉਹ ਇਸ ਪਹਿਲਾਂ ਤਾਂ ਨਾ ਉਹ ਪਹਿਲਾਂ ਤਾਂ ਗੱਲ ਤਾਂ ਸੁਣ ਲਾ, ਉਹ ਬਾਅਦ ਆਂਗੇ, ਮੇਰੀ ਗੱਲ ਤਾਂ ਪੂਰੀ ਸੁਣ ਲਾ।
ਓਏ ਇਹਨੂੰ ਬਾਹ ਕੇ ਪਰੇ ਕਰ ਯਾਰ। ਹਾਂ ਹਾਂ
ਵੀਹ ਹਜ਼ਾਰ ਰੁਪਏ ਦੇ ਤਾਂ ਆਪਾਂ ਖਰਚ ਕਰਤਾ, ਠੀਕ ਹੈ?
ਠੀਕ ਹੈ ਠੀਕ ਹੈ
ਹੁਣ ਕਹਿੰਦਾ ਤੂੰ ਬਾਹ ਦੇ, ਫਿਰ ਆਪਾਂ ਬਾਹ ਕੇ ਕੀ ਬੀਜਾਂਗੇ?
ਠੀਕ ਹੈ। ਉਹ ਮੱਕੀ ਮੁੱਕੀ ਬੀਜ ਦਾਂਗੇ ਯਾਰ ਚਾਚਾ ਯਾਰ।
ਉਹ ਲਾਣੇਦਾਰਾ ਮੱਕੀ ਬੀਜ ਲਾ, ਮੱਕੀ ਇਹ ਚ ਚੰਗਾ ਰਹੇਗਾ, ਉਹ ਵੱਟ ਲਵੇਗਾ।
ਉਹ ਮੱਕੀ ਮੱਕੀ ਵੀਹ ਵੀਹ ਸੂਰਾਂ ਦੀਆਂ ਡਾਰਾਂ ਫਿਰਦੀਆਂ, ਖਾ ਜਾਣਗੀਆਂ ਫਰੋਲ ਫਰੋਲ ਮੱਕੀ। ਕਿੱਥੋਂ ਮੱਕੀ ਬੀਜ ਲਾਂ?
ਉਹ ਯਾਰ ਅੱਜ ਪਰਾਲ ਚ ਰੋਜ਼ ਨਹੀਂ ਮੈਥੋਂ ਰੇਹ ਡਿੱਗਦਾ ਹੈਗਾ।
ਓਏ ਆ ਮਗਰ ਲਾ ਰੇ, ਉਹ ਮਗਰ ਲਾ ਰੇ ਆ।
ਉਹ ਬਾਹ ਕੇ ਪਰੇ ਕਰ ਯਾਰ ਇਹਨੂੰ।
ਹੁਣ ਕਾਹਨੂੰ ਇਹਨਾਂ ਦੀਆਂ ਸੁਣਦਾ? ਆ ਤਾਂ ਮੁਸਕ ਆਹ ਦੇਖ ਲੈ, ਮੁਸਕਣ ਗਿਆ ਹੱਸਦਾ ਦੇਖ।
ਉਹ ਕਾਹਨੂੰ ਚਾਚਾ ਯਾਰ, ਉਹ ਹੱਥਣੀ ਯਾਰ ਵਾਲੇ ਦੀ ਕਣਕ ਵਧ ਗਿਆ, ਇਹ ਛੇਡਾ ਕਰਦਾ ਏ।
ਹਾਂ ਤੇ ਉਹ ਕੋਈ ਨਾ, ਐਤਕੀ ਇਹਦੀ ਵਧੀਆ ਗਾਹਾਂ ਨੂੰ ਆਪਾਂ ਇਹਨੂੰ ਕਰਾਂਗੇ ਘਾਲਾ ਮਾਲਾ ਇਹਦੇ ਨਾਲ। ਮੈਂ ਤਾਂ ਕਹਿਣਾ ਹੋਰ ਕਰਦੇ ਆ, ਮਾੜਾ ਜਿਹਾ ਨੂਣ ਪਾ ਦਿੰਨੇ ਆ ਕਣਕ ਤੇ ਇਹਦੀ ਵਾਲੀ ਜਦੋਂ ਪਾਣੀ ਜਿਹਾ ਛੱਡਿਆ ਨੀ, ਆਪਾਂ ਦਿੰਨੇ ਆ ਚਾਹ ਨਾ ਆਂਡਾ ਇਹਨੂੰ ਆਪਾਂ ਦੇਵਾਂਗੇ।
ਚੱਲ ਜੇ ਤੂੰ ਹਾਂ ਖਿੱਚ ਚੱਲ ਆਏ। ਹਾਂ ਇਹ ਲੋਟ। ਹਾਂ ਚੱਲ
ਆ ਜਾ, ਇਹਦੀ ਨਹੀਂ ਸੁਣੀ ਦੀ ਹੁੰਦੀ।
ਚੱਲ
ਤੂੰ ਰੇਸ ਤੇ ਵਾਲਾ ਬਾਗ ਜਾ, ਤੂੰ ਬਾਗ ਜਾ, ਉਂਗਲਾਂ ਲਾਉਣਾ ਆ ਜਾਂਦੇ ਇੱਥੇ, ਕਰਨਾ ਨਹੀਂ ਡੱਕਾ, ਲੈਣਾ ਨਹੀਂ ਦੇਣਾ ਨਹੀਂ।
ਪਰੇ ਬਾਇਆ ਯਾਰ, ਮੈਂ ਆ ਜਾਂਦੇ ਆ ਉੱਠ ਕੇ ਇੱਥੇ ਕੰਮ ਨਹੀਂ ਕਰਨ ਧੰਦਾ ਨਹੀਂ ਕਰਨ ਦੇ ਸਾਨੂੰ। ਹੋਰ ਕੀ ਹੈ?
ਵੱਡੇ ਸਿਆਣੇ ਆ, ਕਾਹਨੂੰ ਕਾਹਨੂੰ ਕੰਮ ਕਰਦੇ ਨੂੰ ਵੀ ਨਹੀਂ ਕੰਮ ਕਰਨ ਦਿੰਦੇ। ਹੁਣ ਇਧਰ ਆ ਤੇ ਗੋਡੇ ਗੋਡੇ ਹੋ ਗਈ ਮੱਥਿਆਂ ਤੇ ਤਾਂ। ਉਹ ਮੇਜਰਾ ਵਧੀਆ ਹੋ ਗਿਆ, ਰੇਹ ਪੈ ਗਿਆ ਅੱਜ।
ਹਾਂ ਉਹ ਕਾਹਦਾ ਵਧਗਾ ਹੋ ਗਿਆ ਚਾਚਾ ਯਾਰ, ਉਹ ਬੱਲੀਆਂ ਦੇ ਰੇਸ ਤੇ ਆਈ ਜਾਂਦਾ ਯਾਰ।
ਉਹ ਬੱਲੀਆਂ, ਤੂੰ ਇੱਕ ਗੱਲ ਸੁਣ ਓਏ, ਹੌਸਲਾ ਨਹੀਂ ਛੱਡੀਦਾ ਹੁੰਦਾ।
ਹਾਂ
ਉਹੀ ਉਧਰ ਗਿਆ ਤੂੰ ਤਾਂ।
ਓਏ ਹੌਸਲਾ ਯਾਰ ਚਾਚਾ, ਇੱਥੇ ਆ ਕਿੱਥੇ, ਉਹ ਦੇਖ ਲੈ ਕਣਕ।
ਓਏ ਆ ਮੱਥੇ ਤਾਂ ਵਧ ਗਿਆ।
ਕੱਲੇ ਮੱਥਿਆਂ ਨੂੰ ਕੀ ਕਰਾਂਗੇ ਯਾਰ।
ਉਹ ਚੱਲ ਕੋਈ ਨਾ, ਮੇਰੀ ਗੱਲ ਸੁਣ ਤੂੰ ਬਈ ਕਿ ਇੱਕ ਗੱਲ ਯਾਰ, ਜਿਹੜਾ ਕੁਛ ਹੋ ਗਿਆ ਠੀਕ ਹੈ, ਆਪਾਂ ਇਹ ਤੇ ਦੀ ਗੱਲ ਕਰਦੇ।
ਹਾਂ ਠੀਕ ਆ। ਹਾਂ ਠੀਕ,
ਤੂੰ ਮੇਰੀ ਗੱਲ ਸੁਣ, ਆ ਗਵਾਂਢੀ ਬੜੀਆਂ ਝੇਡਾਂ ਕਰਦੇ, ਆਪ ਪਰਾਲੀ ਨੂੰ ਅੱਗ ਲਾ ਕੇ ਸਾਰਾ ਵਾਹਣ ਵੇਚਤਾ, ਕਣਕ ਕਿੰਨੀ ਚੰਗੀ ਖੜੀ ਹੈਗੀ।
ਪੂਰੀ ਵਧੀਆ ਕਣਕ ਉਹਨਾਂ ਦੀ ਯਾਰ।
ਤੇ ਆਪਾਂ ਨੂੰ ਕਹਿੰਦਾ, ਆਪਣੇ ਬੁੜੇ ਨੂੰ ਬੜਾ ਡਰਾਤਾ, ਕਹਿੰਦਾ ਪਰਚਾ ਪੈ ਜੂ, ਪਰਚਾ ਪੈ ਜੂਗਾ।
ਉਹ ਡਰਾਈ ਗਏ ਚਾਚਾ ਯਾਰ, ਉਹ ਡਰਾਈ ਗਏ ਯਾਰ, ਕੋਈ ਪਰਚਾ ਪੁਰਚਾ ਨਹੀਂ ਪਿਆ ਕਿਸੇ ਤੇ।
ਹੁਣ ਇਹ ਤੂੰ ਮੈਨੂੰ ਐ ਦੱਸ, ਕਾਇ ਕਮਾਣ ਦੀ ਹੋ ਜੂਗੀ?
ਇਹ ਕਿਹੜੇ ਮਣ ਦੀ ਹੋਏ ਤੂੰ ਨੀਂਦਿਆਂ ਚ ਕੁਛ ਕਣਕ
ਉਹ ਯਾਰ ਕਣਕ,
ਕੱਲਾ ਪਰਾਲੀ ਆ ਦੇਖ ਲੈ।
ਉਹ ਯਾਰ ਤੂੰ ਐ ਕਿੰਨੇ ਕਮਾਣ ਦੀ ਹੋ ਜੂ, ਐ ਤਾਂ ਪਤਾ ਹੂ।
ਉਹ ਵੀਹ ਮਣ ਦੀ ਹੋਈ ਆ ਬਹੁਤ ਆ ਚਾਚਾ ਚੋਂ।
ਵੀਹ ਮਣ ਤੂੰ ਵੀ, ਆਏ ਹਾਏ, ਫੇਰ ਤਾਂ ਆਪਣੇ ਪੱਲੇ ਨਹੀਂ ਪੈਣਾ ਕੁਛ।
ਹਾਂ ਪੱਲੇ ਕੀ ਪੈਣਾ ਹੈਗਾ।
ਤੂੰ ਮੇਰੀ ਗੱਲ ਸੁਣ ਇੱਕ, ਆਪਾਂ ਬੀਜਦੇ ਚ ਮੱਕੀ, ਫਿਰ ਉਹਦੀ ਗੱਲ ਤਾਂ ਹੈਗੀ ਸਹੀ, ਹੁਣ ਆਪਾਂ ਨੂੰ ਚਿਹੜਾਂ ਲੱਗਦੀਆਂ ਆਂ, ਤੇ ਮੱਕੀ ਬੀਜਦੇ ਆਪਾਂ ਇਹਦੇ ਚ, ਤੇ ਮੈਂ ਲਿਆਉਣਾ ਬੀ।
ਹਾਂ ਠੀਕ ਹੈ। ਹਾਂ ਠੀਕ ਹੈ ਠੀਕ ਹੈ ਠੀਕ ਹੈ। ਤੂੰ ਐਂ ਕਰ, ਤੂੰ ਬੀਜ ਲਿਆ ਵਧਗਾ ਆ ਤੇ ਮੈਂ ਘਰ ਟਰੈਕਟਰ ਖੜਾ ਅੱਠ ਸੌ ਪਚਵੰਜਾ ਆਪਣਾ, ਮੈਂ ਤਬਗਾ ਪਾ ਕੇ ਲਿਆਉਣਾ ਸੋਲਾਂ।
ਹਾਂ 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 ਤੂੰ ਮੇਰੀ ਗੱਲ ਇੱਕ ਹੋਰ ਸੁਣ ਯਾਰ, ਗਾਹਾਂ ਨੂੰ ਆਪਾਂ ਕਿਵੇਂ ਕਰਾਂਗੇ?
ਹਾਂ
ਐਤਕੀ ਤਾਂ ਮੱਕੀ ਬੀਜ ਦਿਆਂਗੇ,
ਗਾਹਾਂ ਨੂੰ ਦੇਖੀ ਜਾਊ ਯਾਰ, ਹੁਣ ਕੀ ਕਰਨਾਗਾ ਚਾਚਾ ਯਾਰ, ਮੂਹਰੇ ਤਾਂ ਆ ਗਿਆ।
ਦੇਖੀ ਨਹੀਂ ਜਾਊ। ਆ ਗਿਆ ਮੂਰੇ ਤਾਂ, ਮੂਰਲਾ ਟਾਮਾ ਤਾਂ ਆ ਗਿਆ।
ਗਾਹਾਂ ਨੂੰ ਫਿਰ ਅੱਗ ਲਾ ਦਾਂਗੇ ਯਾਰ ਚਾਚਾ, ਜਦੋਂ ਸਾਹਮਣੇ ਲਾਈ ਆ ਗੱਪਾਂ ਵੀ ਲਾ ਦਾਂਗੇ।
ਅੱਗ ਹਾਂ ਅੱਗ ਲਾਵਾਂਗੇ ਗਾਹਾਂ ਨੂੰ ਆਪਾਂ ਨਾ, ਸਾਰੇ ਜ਼ਿਮੀਦਾਰ ਇਕੱਠੇ ਹੋ ਕੇ ਅੱਗ ਲਾਵਾਂਗੇ।
ਹਾਂ ਚੱਲ ਤੂੰ ਲਿਆ ਹੁਣ। ਠੀਕ ਹੈ ਠੀਕ ਹੈ
ਤੂੰ ਲਿਆ ਅੱਠ ਸੌ ਪਚਵੰਜਾ ਮਗਰ ਸੋਲਾਂ ਤਵੀਆਂ ਪਾ ਕੇ, ਤੇ ਮੈਂ ਲਿਆਉਣਾ ਜਾ ਕੇ ਪੋਇਨਰ ਦਾ ਬੀ।
ਠੀਕ ਹੈ, ਬਸ ਠੀਕ ਆ। ਵਧੀਆ ਬੀਜ ਲਿਆ, ਮੈਂ ਤਾਂ ਕਹਿੰਦਾ ਮੱਕੀ ਬੀਜ ਲਿਆ, ਵਧੀਆ ਰਹਾਂਗੇ।
ਇੱਕ ਗੱਲ ਤਾਂ ਹੈਗੀ, ਰਾਤ ਨੂੰ ਰਫਲ ਲੈ ਕੇ ਬੈਠਣਾ ਪਿਆ ਕਰੂ, ਸੂਰ ਭੈਣ ਫਰੋਲ ਫਰੋਲ ਖਾ ਜਾਣਗੇ।
ਹਾਂ ਕੋਈ ਗੱਲ ਨਹੀਂ ਚਾਚਾ।
ਤੂੰ ਐਂ ਕਰ, ਜਾ ਲਿਆ ਅੱਠ ਸੌ ਪਚਵੰਜਾ, ਮੈਂ ਬੀ ਲਿਆਉਣਾ ਜਾ ਕੇ ਲੰਡੀ ਤੇ।
ਹਾਂ ਠੀਕ ਆ।